ਸਭ ਤੋਂ ਪਹਿਲਾਂ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲ ਤੋਂ ਪਹਿਲਾਂ ਵੀ ਫੈਨ ਸੀਗਾ, ਬਟ ਹੁਣ ਇਹਨਾਂ ਦੇ ਕੰਮਾਂ ਕਰਕੇ ਫੈਨ ਆ। ਜੋ ਤੁਹਾਡੇ ਚਿਹਰਿਆਂ ਤੇ ਅਸੀਂ ਅੱਜ ਇਹ ਲੌ, ਇਹ ਖੁਸ਼ੀ ਦੇਖਦੇ ਆ। ਮੈਂ ਬਿੰਨੂ ਬਾਈ ਨਾਲ ਗੱਲ ਕਰ ਰਿਹਾ ਸੀਗਾ ਕਿ ਤੁਸੀਂ ਦਿਲੋਂ ਨਾਰੇ ਮਾਰ ਰਹੇ ਹੋ ਤੇ ਦਿਲੋਂ ਤੁਹਾਡੇ ਜਦੋਂ ਕੋਈ ਜੈਕਾਰਾ ਵੱਜਦਾ, ਦਿਲੋਂ ਜਵਾਬ ਦਿੰਦੇ ਹੋ। ਮਾਨ ਸਾਹਿਬ ਨਾਲ ਮੈਂ ਕਾਫੀ ਟਾਈਮ ਅਸੀਂ ਕੰਮ ਕੀਤਾ ਤੇ ਇਹਨਾਂ ਦੀ ਸੋਚ, ਜਦੋਂ ਅਸੀਂ ਜਾਂਦੇ ਹੁੰਦੇ ਸੀ ਜੁਗਨੂ ਦੀ ਸ਼ੂਟਿੰਗ ਕਰਨ ਲਈ, ਤਾਂ ਉਦੋਂ ਇਹ ਬੜੇ ਫਿਕਰਮੰਦ ਹੁੰਦੇ ਸੀ ਪੰਜਾਬ ਲਈ ਜਾਂ ਪੰਜਾਬ ਦੇ ਵਿੱਚ ਜੋ ਸਰਕਾਰਾਂ ਕੁਰੀਤੀਆਂ ਕਰਦੀਆਂ ਸੀ ਜਾਂ ਕੰਮ ਨਹੀਂ ਹੁੰਦਾ ਸੀ ਜਾਂ ਤੁਹਾਡੇ ਨਾਲ ਵਧੀਕੀਆਂ ਹੁੰਦੀਆਂ ਸੀ, ਉਹਨਾਂ ਦੀ ਫਿਕਰ ਉਸ ਟਾਈਮ ਇਹਨਾਂ ਨੂੰ ਹੁੰਦੀ ਸੀ। ਸੇ ਜੇ ਜੇ ਇਹ ਤੁਹਾਡੇ ਦਰਦਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਸੀਗੇ, ਉਹਨਾਂ ਵਧੀਕੀਆਂ ਨੂੰ ਜਾਣਦੇ ਸੀ, ਤਾਂ ਹੀ ਅੱਜ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਇਹਨਾਂ ਨੇ ਹਮੇਸ਼ਾ ਹਾਸੇ ਵੰਡੇ ਨੇ, ਸਟਾਇਰ ਕੀਤਾ ਹੈ ਆਪਣੀ ਕਾਮੇਡੀ ਦੇ ਵਿੱਚ। ਤੇ ਅੱਜ ਜਦੋਂ ਇਹ ਇਹਨਾਂ ਦੇ ਸੱਤਾ, ਪੰਜਾਬ ਦੀ ਸੱਤਾ ਹੱਥ ਵਿੱਚ ਆਈ ਹੈ, ਤਾਂ ਅੱਜ ਵੀ ਤੁਹਾਡੇ ਚਿਹਰਿਆਂ ਦੇ ਉੱਤੇ ਹਾਸੇ ਨੇ। ਸੋ ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ ਮੈਂ ਇਹੀ ਕਹੂੰਗਾ ਕਿ ਮਾਨ ਸਾਹਿਬ ਦੀ ਸੋਚ ਹੈ ਇਹ ਕਿ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਵਾਲੇ ਸਾਡੇ ਕਰਮਜੀਤ ਅਨਮੋਲ ਬਾਈ ਜੀ, ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਅੱਜ ਉਮੀਦਵਾਰ ਨੇ, ਜਿਵੇਂ ਬਿੰਨੂ ਬਾਈ ਨੇ ਕਿਹਾ ਕਿ ਬਿਲਕੁਲ ਆਪਣੀ ਸੋਚ ਵਰਗਾ ਉਮੀਦਵਾਰ ਤੁਹਾਨੂੰ ਦਿੱਤਾ ਹੈ ਔਰ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਔਰ ਸਾਨੂੰ ਪੂਰਾ ਮਾਣ ਹੈ ਸਾਡੇ ਬਾਈ ਦੇ ਉੱਤੇ, ਕਰਮਜੀਤ ਅਨਮੋਲ ਬਾਈ ਦੇ ਉੱਤੇ, ਕਿ ਜੋ ਵੀ ਤੁਹਾਡੇ ਇਲਾਕੇ ਦੀਆਂ ਕਮੀਆਂ ਨੇ ਜਾਂ ਜੋ ਵੀ ਤੁਹਾਡੇ ਦੁੱਖ ਦਰਦ ਨੇ, ਇਹਨਾਂ ਨੇ ਦੂਰ ਕਰਨੇ ਨੇ। ਜਦੋਂ ਪਾਰਲੀਮੈਂਟ ਦੇ ਵਿੱਚ ਜਾਣਗੇ, ਆਵਾਜ਼ ਚੱਕਣਗੇ ਤੁਹਾਡੇ ਲਈ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਮੈਂ ਇੰਨਾ ਹੀ ਕਹੂੰਗਾ ਕਿ ਮਾਨ ਸਾਹਿਬ, ਸਾਨੂੰ ਤੁਹਾਡੇ ਤੇ ਮਾਣ ਹੈ, ਪੂਰੇ ਪੰਜਾਬ ਨੂੰ ਤੁਹਾਡੇ ਤੇ ਮਾਣ ਹੈ। ਤੁਸੀਂ ਸਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਂਦੇ ਨੇ। ਪਹਿਲੀ ਸਰਕਾਰ ਹੈ, ਮੈਨੂੰ ਲੱਗਦਾ ਕਿ ਦੋ ਸਾਲ ਦੇ ਵਿੱਚ ਇੰਨੇ ਕੰਮ ਕੀਤੇ ਨੇ ਜਿਹੜੇ ਉਂਗਲੀਆਂ ਤੇ ਗਿਣੇ ਵੀ ਨਹੀਂ ਜਾਂਦੇ। ਉਹ ਦੱਸਣ ਦੀ ਵੀ ਲੋੜ ਨਹੀਂ ਹੈ ਕਿਉਂਕਿ ਸਾਰਿਆਂ ਨੇ ਦੱਸੇ ਨੇ। ਮੈਂ ਸਿਰਫ ਇੰਨਾ ਹੀ ਕਹੂੰਗਾ ਜੀ ਕਿ ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ ਔਰ ਜਿੰਨੇ ਵੀ ਐਮਐਲਏ ਸਾਹਿਬਾਨ ਬੋਲ ਕੇ ਗਏ ਨੇ, ਮੈਂ ਇੱਕ ਵੀ ਐਮਐਲਏ ਸਾਹਿਬਾਨ ਨੂੰ ਇਹ ਨਹੀਂ ਦੇਖਿਆ ਕਿ ਉਹ ਕਿਸੇ ਦੂਜੀ ਪਾਰਟੀ ਨੂੰ ਨਿੰਦਰੇ ਹੋਣ ਜਾਂ ਦੂਜੀ ਪਾਰਟੀ ਦੇ ਉਮੀਦਵਾਰ ਨੂੰ ਨਿੰਦਰੇ ਹੋਣ। ਇਹਨਾਂ ਨੇ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਤੁਹਾਡੇ ਕੋਲੋਂ ਵੋਟਾਂ ਮੰਗੀਆਂ ਨੇ। ਸੋ ਇੱਕ ਜੂਨ ਨੂੰ ਸਾਰੇ ਜਣਿਆਂ ਨੇ ਕਰਮਜੀਤ ਅਨਮੋਲ ਬਾਈ ਨੂੰ ਜਿਤਾ ਕੇ ਭੇਜਣਾ। ਢੋਲ ਦੇ ਨਾਲ ਭੰਗੜੇ ਪਾਉਂਦੇ ਹੋਏ ਆਪਾਂ ਇਹਨਾਂ ਦੀ ਜਿੱਤ ਦਾ ਜਸ਼ਨ ਮਨਾਉਣਾ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਚ ਤੇ ਸੁਸ਼ੋਭਿਤ, ਕੀ ਬਾਤ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੰਚ ਤੇ ਸੁਸ਼ੋਭਿਤ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਵਿਧਾਨ ਸਭਾ ਸਪੀਕਰ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਸਾਹਿਬ, ਮੇਰੇ ਛੋਟੇ ਵੀਰ ਕਰਮਜੀਤ ਅਨਮੋਲ ਦੇਵ ਖਰੌੜ ਤੇ ਮੰਚ ਤੇ ਸੁਸ਼ੋਭਿਤ ਸਾਰੇ ਐਮਐਲਏ ਸਾਹਿਬਾਨ ਤੇ ਸਭ ਤੋਂ ਪਤਵੰਤੇ ਤੁਸੀਂ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਭਾਸ਼ਣ ਨਹੀਂ ਦੇਣਾ ਆਉਂਦਾ, ਮੈਂ ਦੇਸੀ ਜਿਹਾ ਬੰਦਾ, ਤੁਹਾਡੇ ਨਾਲ ਦੇਸੀ ਦੋ ਕੁ ਗੱਲਾਂ ਕਰਨੀਆਂ ਨੇ। ਮੈਂ ਕਰਮਜੀਤ ਅਨਮੋਲ, ਅਸੀਂ ਬਹੁਤ ਟਾਈਮ ਜਾਣੀ ਦੀ ਆਲਮੋਸਟ ਲਾ ਲਓ ਜੇ ਪੈਂਤੀ ਸਾਲ ਅਸੀਂ ਇਕੱਠੇ ਕੱਟੇ ਐ। ਤੇ ਇਹ ਮਾਨ ਸਾਹਿਬ ਦਾ, ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ। ਗੱਡ ਕੇ ਤਾੜੀ ਮਾਰ ਲਓ, ਸੱਚੀ ਕਹਿਣਾ, ਇਦੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ।
ਪੈਂਤੀ ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ। ਪੈਂਤੀ ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਈਆਂ, ਅਸੀਂ ਬੜੀ ਰਗੜਾਈ ਕਰਾਈ ਆਪਦੀ। ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ, ਸਾਈਕਲਾਂ ਤੇ ਵੀ ਰਹੇ ਹਾਂ, ਬੱਸਾਂ 'ਚ ਵੀ ਧੱਕੇ ਖਾਧੇ ਨੇ। ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ, ਹਨਾ। ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ, ਮੈਂ ਇਹਦੇ ਕਰਕੇ ਆਇਆ। ਏਦੂੰ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ, ਸੱਚੀ ਗੱਲ ਹੈ, ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ, ਛੋਟੇ ਜਿਹੇ ਐਗਜ਼ਾਮਪਲ ਦਿੰਨਾ, ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ। ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਵੀਹ ਕਿਲੋਮੀਟਰ ਜਾਂ ਪੈਂਤੀ ਕਿਲੋਮੀਟਰ ਦੇ ਆਲੇ ਦੁਆਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ, ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ, ਪਰ ਸਾਡਾ ਵੀਹ ਪੱਚੀ ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰੋਂ ਆਉਂਦਾ ਸੀ। ਇਹ ਇਹ ਬਾਈ ਦੇ ਹਿੱਸੇ ਆਇਆ ਹੈ। ਕੱਢ ਕੇ ਤਾੜੀ ਮਾਰ ਦਿਓ ਕਰਮਜੀਤ ਅਨਮੋਲ ਵਾਸਤੇ। ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ, ਐਂ ਢੋਲ ਵੱਜਦੇ ਆਉਣਗੇ, ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ। ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ। ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹਨਾ। ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ, ਔਰ ਮਾਨ ਸਾਹਿਬ ਵਰਗੇ ਸਾਡੇ ਯੁਵਾ ਨੇਤਾ ਔਰ ਪੰਜਾਬ ਦੇ ਮੁਖੀ ਮੁਖੀ, ਇਹ ਤੁਹਾਡੀ ਬਦੌਲਤ, ਸੱਚੀ ਕਹਿਣਾ, ਤੁਸੀਂ ਕੱਲੀ ਕੱਲੀ ਵੋਟ ਪਾ ਕੇ, ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਦੋਂ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵੜ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ, ਉਵੇਂ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆਹ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ। ਤੁਹਾਡੇ ਸਾਰਿਆਂ ਮੂਹਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ, ਇੱਕ ਵਾਰੀ ਆਪਣੇ ਨਾਂ ਤੇ ਗੱਡ ਕੇ ਤਾੜੀ ਮਾਰੋ ਕੇਰਾਂ, ਸੱਚੀ ਕਹਿਣਾ, ਤੁਹਾਡਾ ਬਹੁਤ ਸਤਿਕਾਰ। ਸੋ ਅਸੀਂ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ, ਚਾਹੇ ਦੇਵ ਖਰੋੜ ਹੈ, ਕਰਮਜੀਤ ਵੀਰ, ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ, ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਂਦੇ ਆ ਸਿਨੇਮਾ ਘਰਾਂ ਵਿੱਚ। ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ? ਜਦੋਂ ਤੁਸੀਂ ਤੁਹਾਡੇ ਸਮੇਂ ਚੋਂ ਸਮਾਂ ਕੱਢੋਗੇ, ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਂਦੇ ਹੋ। ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ। ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ, ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ, ਸਾਡੇ ਹਸਪਤਾਲ ਸਹੀ ਕਰਤੇ, ਸਾਡੀ ਪੜ੍ਹਾਈ ਸਹੀ ਕਰਤੀ। ਸੋ ਮਾਨ ਸਾਹਿਬ, ਸੱਚੀ ਕਹਿਣਾ, ਤੁਹਾਨੂੰ ਸਲੂਟ ਹੈ, ਸਾਡੇ ਸਾਰਿਆਂ ਵੱਲੋਂ ਸਲੂਟ ਹੈ। ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ। ਤੇ ਮੈਂ ਇੱਕ ਜੈਕਾਰਾ ਛੱਡੂੰਗਾ, ਜ਼ਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ। ਮਾਨ ਸਾਹਿਬ ਤੇ ਕਰਮਜੀਤ ਅਨਮੋਲ, ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਵਾਰੀ ਗੱਜ ਕੇ ਜੈਕਾਰਾ ਛੱਡਣਾ ਆਪਾਂ, ਇਹਨਾਂ ਨੂੰ ਸਵਾਦ ਆ ਜਾਏ ਇੱਕ ਵਾਰੀ ਵੀ ਇੱਥੇ ਇੱਥੇ ਆਪਾਂ ਬਾਘੇ ਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ। ਜਿਹੜਾ ਜਵਾਬ ਹੈ ਹੱਥ ਦੋਨੇ ਖੜੇ ਕਰਕੇ ਦੇਣਾ। ਬੋਲੇ ਸੋ ਨਿਹਾਲ। ਚੜ੍ਹਦੀਆਂ ਕਲਾ ਚ ਰਹੋ, ਚੜ੍ਹਦੀਆਂ ਕਲਾ ਚ ਰਹੋ। ਬਹੁਤ ਸਤਿਕਾਰ, ਬਹੁਤ ਸਤਿਕਾਰ। Thank you so much.